ਸਨਮਾਨਿਤ ਕੀਤਾ ਗਿਆ। ਸਰ, ਕੀ ਕੁਝ ਹੈ ਸਾਰਾ?
ਡਾਕਟਰ ਚੰਦਾ ਸਿੰਘ ਮਰਵਾਹ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ 'ਚ ਅੱਜ ਇੱਕ ਸੰਖੇਪ ਤੇ ਸਾਦਾ ਜਿਹਾ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਇੱਕ ਮੁਕਾਬਲੇ ਦੀ ਪ੍ਰੀਖਿਆ ਕਰਾਈ ਜਾਂਦੀ ਹੈ। ਉਸ ਪ੍ਰੀਖਿਆ ਦੇ ਵਿੱਚ ਪੂਰੇ ਪੰਜਾਬ ਤੋਂ ਬੱਚੇ ਬਹਿੰਦੇ ਹੈ ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੀ ਸੰਸਥਾ ਦੇ ਇਸ ਸਾਲ 400 ਦੇ ਕਰੀਬ ਬੱਚੇ ਉਹ ਪ੍ਰੀਖਿਆ ਦੇ ਵਿੱਚ ਬੈਠੇ ਸੀ ਔਰ ਉਹਨਾਂ ਚੋਂ 21 ਬੱਚਿਆਂ ਨੇ ਇਹ ਪ੍ਰੀਖਿਆ ਪਾਸ ਕੀਤੀ ਗਈ ਹੈ। ਫਾਊਂਡੇਸ਼ਨ ਡਾਕਟਰ BR Ambedkar ਜੀ ਦੇ ਪੱਖ ਦੇ ਉੱਤੇ, ਉਹਨਾਂ ਦੇ ਜੀਵਨ ਦੇ ਉੱਤੇ ਜਾਂ ਸੰਵਿਧਾਨ ਦੇ ਪੱਖ ਦੇ ਉੱਤੇ ਜਿਹੜਾ ਇਹ ਕੰਪੀਟੀਸ਼ਨ ਕਰਾਉਂਦੀ ਹੈ। ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੀ ਸੰਸਥਾ ਦੀਆਂ 21 ਵਿਦਿਆਰਥਣਾਂ ਨੇ ਜਿਹੜੀਆਂ ਨੇ ਇਹ ਪ੍ਰੀਖਿਆ ਪਾਸ ਕੀਤੀ ਹੈ, ਉਹਨਾਂ ਨੂੰ 1000 ਰੁਪਈਆ ਪਰ ਬੱਚਾ ਜਿਹੜਾ ਹੈਗਾ ਉਹ ਸੰਸਥਾ ਵੱਲੋਂ ਇਨਾਮ ਵਜੋਂ ਦਿੱਤਾ ਗਿਆ। ਔਰ ਪਿਛਲੇ ਸਾਲ ਸਾਡੀਆਂ 51 ਬੱਚਿਆਂ ਨੇ ਇਨਾਮ ਲਿਆ ਸੀ। ਔਰ ਇਸ ਤਰ੍ਹਾਂ ਦੇ ਮੁਕਾਬਲਾ ਜਿਹੜਾ ਬੱਚੀਆਂ ਜਿੱਤ ਕੇ ਆਉਂਦੀਆਂ, ਜਦੋਂ ਉਹਨਾਂ ਨੂੰ ਸਕੂਲ ਦੇ ਵਿੱਚ ਸਨਮਾਨਿਤ ਕੀਤਾ ਜਾਂਦਾ ਹੈ, ਤਾਂ ਸਾਡੇ ਬਾਕੀ ਬੱਚਿਆਂ ਦੇ ਵਿੱਚ ਇੱਕ ਬੜੀ ਹੌਸਲੇ ਦੀ ਭਾਵਨਾ ਪੈਦਾ ਹੁੰਦੀ ਹੈ ਕਿ ਅਸੀਂ ਅਗਲੇ ਸਾਲ ਵੱਧ ਜਿਹੜਾ ਉਹਦੇ ਵਿੱਚ ਹਿੱਸਾ ਲਵਾਂਗੇ। ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੀ ਸਮੁੱਚੀ ਟੀਮ ਸ਼੍ਰੀ ਮਨੋਹਰ ਲਾਲ ਜੀ ਹੋਰਾਂ ਦੀ ਅਗਵਾਈ ਵਿੱਚ, ਰਿਟਾਇਰਡ ਲੈਕਚਰਰ ਨੇ, ਉਹਨਾਂ ਦੀ ਅਗਵਾਈ ਵਿੱਚ ਇਹ ਸਾਰੀ ਪ੍ਰਕਿਰਿਆ ਨੂੰ ਸਿਰੇ ਚੜ੍ਹਾਉਂਦੇ ਹੈ। ਸੋ ਤੁਸੀਂ ਪ੍ਰੈਸ ਵਾਲੇ ਸੱਜਣ ਜਿੰਨੇ ਵੀ ਆਏ ਹੋ, ਸਾਡੀ ਐਡੀ ਵੱਡੀ ਐਕਟੀਵਿਟੀ ਪੂਰੇ ਪੰਜਾਬ 'ਚ ਜਦੋਂ ਜਾਊਗੀ ਤੇ ਬਾਕੀ ਲੋਕਾਂ ਲਈ ਜਾਂ ਵਿਦਿਆਰਥੀਆਂ ਲਈ ਵੀ ਇਹ ਪ੍ਰੇਰਨਾ ਸਰੋਤ ਬਣੂਗੀ। ਤੇ ਇਹਨਾਂ ਜਿੱਤਣ ਵਾਲੇ ਵਿਦਿਆਰਥੀਆਂ ਨੂੰ ਤੇ ਅਧਿਆਪਕ ਕਰਨ ਵਾਲੇ ਮਿਹਨਤੀ ਅਧਿਆਪਕਾਂ ਨੂੰ ਇਸ ਦਿਨ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਵਿਸ਼ਵਾਸ ਦਿਵਾਉਣਾ ਮੈਂ ਕਿ ਆਉਣ ਵਾਲੇ ਸਾਲ 'ਚ ਅਸੀਂ ਪੂਰੇ ਪੰਜਾਬ 'ਚੋਂ ਜਿਹੜਾ ਪਹਿਲਾ ਇਨਾਮ ਹੈ, ਉਹ ਜ਼ਰੂਰ ਲੈ ਕੇ ਆਵਾਂਗੇ।